ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਕਰੋਨਾ ਮਹਾਮਾਰੀ ਨੇ ਆਪਣਾ ਕਹਿਰ ਮਚਾ ਰੱਖਿਆ ਹੈ ਪੂਰੇ ਭਾਰਤ ਵਿੱਚ ਔਰ ਪੂਰੇ ਸੰਸਾਰ ਦੇ ਵਿੱਚ, ਇਸ ਫਾਨੀ ਦੁਨੀਆ ਨੂੰ ਅਲਵਿਦਾ ਕਹਿ ਕਈ ਲੋਕ ਜਾ ਰਹੇ ਹਨ, ਤਾਂ ਉੱਥੇ ਹੀ ਕਰੋਨਾ ਮਹਾਮਾਰੀ ਦੀ ਚਪੇਟ ਦੇ ਵਿੱਚ ਸਿੱਖ ਕੌਮ ਦੇ ਪੰਥਕ ਸ਼ਖਸੀਅਤਾਂ ਵੀ ਆਈਆਂ ਅਤੇ ਇਹ ਪੰਥਕ ਸ਼ਖਸੀਅਤਾਂ ਕਰੋਨਾ ਮਹਾਮਾਰੀ ਦੀ ਮਾਰ ਝੱਲਦੇ ਹੋਏ ਇਸ ਫਾਨੀ ਦੁਨੀਆ ਨੂੰ ਅਲਵਿਦਾ ਕਹਿ ਗਈਆਂ। ਤਾਂ ਅੱਜ ਮੇਰੇ ਨਾਲ ਮੌਜੂਦ ਹਨ ਪੰਥਕ ਸ਼ਖਸੀਅਤ, ਸਮਾਜ ਸੇਵੀ ਪਰਗਟ ਸਿੰਘ ਭੋਡੀਪੁਰਾ ਜੀ। ਤਾਂ ਇਹਨਾਂ ਤੋਂ ਜਾਣਨਾ ਚਾਹੁੰਦਾ ਕਿ ਜੋ ਚਾਰ ਸ਼ਖਸੀਅਤਾਂ ਨੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਈਆਂ ਔਰ ਪੰਥਕ ਨੂੰ ਔਰ ਜਿੱਥੇ ਪੰਥ ਨੂੰ ਬਹੁਤ ਹੀ ਵੱਡਾ ਘਾਟਾ ਪਿਆ ਹੈ, ਇਸ ਬਾਰੇ ਕੀ ਕਹਿਣਾ ਚਾਹੁੰਦੇ ਹਨ? ਇਹਨਾਂ ਤੋਂ ਜਾਣਨਾ ਚਾਹੁੰਦਾ ਇਹਨਾਂ ਚਾਰਾਂ ਸ਼ਖਸੀਅਤਾਂ ਦੀ ਪੰਥਕ ਦੇਣ ਬਾਰੇ, ਇਹਨਾਂ ਨੇ ਪੰਥ ਨੂੰ ਜੋ ਉਚਾਈਆਂ ਤੱਕ ਲੈ ਕੇ ਗਏ ਅਤੇ ਇਹਨਾਂ ਦੇ ਸਫ਼ਰ ਬਾਰੇ ਸੰਖੇਪ ਵਿੱਚ ਇਹਨਾਂ ਤੋਂ ਮੈਂ ਜਾਣਨਾ ਚਾਹੁੰਦਾ। ਪਰਗਟ ਸਿੰਘ ਜੀ, ਤੁਹਾਡਾ ਸਭ ਤੋਂ ਪਹਿਲਾਂ ਮੈਂ ਇੱਥੇ ਆਉਣ ਤੇ ਜਿਉ ਆਇਆਂ ਆਖਦਾ ਹਾਂ ਤੇ ਜੋ ਕਰੋਨਾ ਮਹਾਮਾਰੀ ਦੇ ਚਲਦੇ ਪੰਥਕ ਸ਼ਖਸੀਅਤਾਂ ਆਪਣੇ ਇਸ ਸੰਸਾਰ ਨੂੰ ਅਲਵਿਦਾ ਕਹਿ ਚੁੱਕੀਆਂ ਹਨ, ਤਾਂ ਉਸ ਬਾਰੇ ਤੁਹਾਡੇ ਕੀ ਵਿਚਾਰ ਹਨ? ਮੈਂ ਤੁਹਾਡੇ ਨਾਲ ਉਹ ਵਿਚਾਰ ਜ਼ਰੂਰ ਸਾਂਝੇ ਕਰਨਾ ਚਾਹਾਂਗਾ।
ਪ੍ਰਿਤਪਾਲ ਜੀ, ਸਭ ਤੋਂ ਪਹਿਲਾਂ ਤਾਂ ਮੈਂ ਸਮੁੱਚੇ ਸਿੱਖ ਜਗਤ ਅੰਦਰ ਵਸਦੇ ਗੁਰੂ ਨਾਨਕ ਨਾਮ ਲੇਵਾ ਸਾਥੀਆਂ ਨੂੰ ਔਰ ਸਮੁੱਚੇ ਵਿਸ਼ਵ ਦੇ ਵਿੱਚ ਬੈਠੀਆਂ ਗੁਰੂ ਸੰਗਤਾਂ ਨੂੰ ਫਤਿਹ ਦੀ ਸਾਂਝ ਬੁਲਾਉਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਮਹਾਰਾਜ ਦਾ ਫਰਮਾਨ ਹੈ, ਹੈਨ ਬਿਰਲੇ ਨਾਹੀ ਘਨੇ ਫੈਲ ਫੱਕੜ ਸੰਸਾਰ, ਔਰ ਜੋ ਉਪਜਿਓ ਸੋ ਬਿਨਸ ਹੈ ਪਰੋ ਆਜ ਕੇ ਕਾਲ। ਦੇ ਮੁਤਾਬਕ ਇਹ ਸਾਰਾ ਸੰਸਾਰ ਨਾਸਵਾਨ ਹੈ, ਜਾਣਾ ਸਾਰਿਆਂ ਨੇ ਹੈ ਮੇਰੇ ਸਮੇਤ। ਲੇਕਿਨ ਜਦੋਂ ਕੁਝ ਕੁ ਉਹ ਲੋਕ ਜਿਨ੍ਹਾਂ ਨੇ ਆਪਣੀ ਕੌਮ ਲਈ, ਸਮਾਜ ਲਈ, ਦੇਸ਼ ਲਈ ਕੁਝ ਕੀਤਾ ਹੁੰਦਾ ਹੈ ਤੇ ਉਹਨਾਂ ਦੇ ਜਾਣ ਦੇ ਨਾਲ ਇੱਕ ਖਲਾਅ ਪੈਦਾ ਹੁੰਦਾ ਹੈ, ਜਿਸ ਨੂੰ ਮੈਂ ਸਮਝਦਾ ਕਿ ਭਰਿਆ ਤਾਂ ਜਾ ਨਹੀਂ ਸਕਦਾ। ਲੰਬੇ ਅਰਸੇ ਤੱਕ ਉਹਨਾਂ ਦੁਆਰਾ ਜਿਹੜੇ ਕੀਤੇ ਹੋਏ ਕਾਰਜ ਹੈ, ਪ੍ਰਾਪਤੀਆਂ, ਪੰਥ ਉਹਦਾ ਲੇਖਾ ਜੋਖਾ ਕਰਦਾ। ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਕਰੋਨਾ ਕਾਲ ਦੇ ਦੌਰਾਨ ਜਿਹੜੀਆਂ ਸ਼ਖਸੀਅਤਾਂ, ਪੰਥਕ ਸ਼ਖਸੀਅਤਾਂ ਸਾਡੇ ਕੋਲੋਂ ਸਰੀਰਕ ਤੌਰ ਤੇ ਭਾਵੇਂ ਚਲੀਆਂ ਗਈਆਂ, ਇਸ ਗੱਲ ਦਾ ਦੁੱਖ ਹੈ। ਭਾਈ ਨਿਰਮਲ ਸਿੰਘ ਜੀ ਖਾਲਸਾ, ਉਹ ਜਦੋਂ ਇਹ ਕਰੋਨਾ ਵਰਗੀ ਜਿਹੜੀ ਮਹਾਂਮਾਰੀ ਹੈ, ਭਿਆਨਕ ਹੈ, ਸ਼ੁਰੂਆਤੀ ਦੌਰ ਦੇ ਵਿੱਚ ਹੀ ਉਹਨਾਂ ਦਾ ਦੇਹਾਂਤ ਹੋ ਜਾਂਦਾ ਹੈ ਤੇ ਉਸ ਵਕਤ ਡਰ ਵੀ ਇੰਨਾ ਜ਼ਿਆਦਾ ਸੀ ਕਿ ਤੁਹਾਨੂੰ ਪਤਾ ਹੈ ਕਿ ਕਿਸ ਤਰ੍ਹਾਂ ਜਦੋਂ ਉਹ ਹਸਪੀਟਲ ਦੇ ਵਿੱਚ ਐਡਮਿਟ ਹੋਏ ਤੇ ਆਪਣੇ ਪਰਿਵਾਰ ਦੇ ਨਾਲ ਇੱਕ ਗੱਲ ਵਾਇਰਲ ਹੋਈ ਸੀ, ਕਾਲ ਉਹਨਾਂ ਦੀ ਆਪਣੇ ਬੇਟੇ ਦੇ ਨਾਲ, ਉਦੋਂ ਡਰ ਹੀ ਇਸ ਤਰ੍ਹਾਂ ਦਾ ਸੀ ਕੁਛ, ਮਤਲਬ ਜਿਹੜਾ ਹੈਗਾ ਪੈਦਾ ਕੁਝ ਕੁ ਕਾਰਨਾਂ ਨੇ ਜਿਹੜਾ ਪੈਦਾ ਵੀ ਕੀਤਾ ਹੋਇਆ ਸੀ ਡਰ। ਆਪਣੇ ਬੇਟੇ ਦੇ ਨਾਲ ਉਹ ਗੱਲ ਕਰ ਰਹੇ ਹੈ ਕਿ ਮੈਨੂੰ ਤੁਸੀਂ ਇੱਥੋਂ ਲੈ ਜਾਓ, ਮੇਰੇ ਨੇੜੇ ਕਿਉਂ ਨਹੀਂ ਆ ਰਹੇ। ਸੋ ਇਸ ਤਰ੍ਹਾਂ ਦਾ ਸਾਰਾ ਜਿਹੜਾ ਵਾਤਾਵਰਨ ਹੈ, ਉਸ ਵਾਤਾਵਰਨ ਦੇ ਵਿੱਚ ਉਹ ਸ਼ਖਸੀਅਤ ਦਾ ਚਲੇ ਜਾਣਾ ਤੇ ਪੰਥ ਲਈ ਬਹੁਤ ਵੱਡਾ ਘਾਟਾ ਸੀ, ਕਿਉਂਕਿ ਇੱਕ ਗਰੀਬ ਪਰਿਵਾਰ ਦੇ ਵਿੱਚੋਂ ਉੱਠ ਕੇ ਉਹਨਾਂ ਨੇ ਆਪਣੀ ਤਕੜੀ ਘਾਲਣਾ ਮਿਹਨਤ ਦੇ ਨਾਲ ਦਰਬਾਰ ਸਾਹਿਬ ਸੱਚਖੰਡ ਦੇ ਵਿੱਚ ਉਹ ਉੱਥੇ ਹਜ਼ੂਰੀ ਰਾਗੀ ਬਤੌਰ ਉਹਨਾਂ ਨੇ ਸੇਵਾ ਕੀਤੀ ਤੇ ਉਪਰੰਤ ਉਹਨਾਂ ਦਾ ਜਿਹੜਾ ਗਲਾ ਕੰਠ ਸੀ, ਉਹ ਮਹਾਰਾਜ ਦੀ ਬਖਸ਼ਿਸ਼ ਸੀ ਉਹਨਾਂ ਦੇ ਉੱਤੇ ਬੜੀ ਚੜ੍ਹਦੀ ਕਲਾ ਦੇ ਵਿੱਚ, ਤੇ ਨਿਰਧਾਰਤ ਰਾਗਾਂ ਦੇ ਵਿੱਚ ਉਹ ਗੁਰਬਾਣੀ ਦਾ ਗਾਇਨ ਕਰਨ ਵਾਲਾ ਹਜ਼ਾਰਾਂ, ਮੈਂ ਸਮਝਦਾ ਕਿ ਰਾਗੀਆਂ ਢਾਡੀਆਂ ਦੇ ਲਈ ਉਹ ਪ੍ਰੇਰਨਾ ਸਰੋਤ ਹੋ ਨਿਬੜਿਆ। ਸੋ ਪੰਥ ਨੂੰ ਉਹਨਾਂ ਦੇ ਜਾਣ ਤੋਂ ਬਾਅਦ ਬਹੁਤ ਵੱਡਾ ਜਿਹੜਾ ਖਲਾਅ ਮਹਿਸੂਸ ਹੋਇਆ ਤੇ ਕਿਸ ਤਰ੍ਹਾਂ ਪਦਮ ਸ਼੍ਰੀ ਅਵਾਰਡ ਉਹਨਾਂ ਨੇ ਪ੍ਰਾਪਤ ਕੀਤਾ। ਤੇ ਦੂਸਰੀ ਸ਼ਖਸੀਅਤ
ਮੈਂ ਇੱਥੇ ਪ੍ਰਗਟ ਸਿੰਘ ਜੀ ਤੁਹਾਡੇ ਤੋਂ ਇਹ ਵੀ ਜਾਣਨਾ ਚਾਹਾਂਗਾ, ਤੁਸੀਂ ਵੀ ਪੰਥ ਪੰਥਕ ਸੇਵਾਵਾਂ ਦੇ ਵਿੱਚ ਆਪਣਾ ਬਹੁਤ ਅਹਿਮ ਰੋਲ ਨਿਭਾ ਰਹੇ ਹੋ ਔਰ ਸਮਾਜ ਸੇਵਾ ਦੇ ਵਿੱਚ ਅਹਿਮ ਰੋਲ ਨਿਭਾ ਰਹੇ ਹੋ। ਕੀ ਕਦੇ ਤੁਹਾਨੂੰ ਮੌਕਾ ਮਿਲਿਆ ਕਿ ਭਾਈ ਨਿਰਮਲ ਸਿੰਘ ਜੀ ਨਾਲ ਕਦੇ ਵਾਰਤਾਲਾਪ ਕਰਨ ਦਾ ਜਾਂ ਉਹਨਾਂ ਨਾਲ ਮਿਲ ਬੈਠਣ ਦਾ?
ਉਹਨਾਂ ਦੇ ਦਰਸ਼ਨ ਸਿੰਘ ਸਾਹਿਬ ਗਿਆਨੀ ਬਲਵੰਤ ਸਿੰਘ ਜੀ ਨੰਦਗੜ੍ਹ ਦੇ ਨਾਲ ਦਰਬਾਰ ਸਾਹਿਬ ਜਦੋਂ ਅਸੀਂ ਜਾਂਦੇ ਹੁੰਦੇ ਸੀ, ਅਕਸਰ ਹੀ ਸਿੰਘ ਸਾਹਿਬ ਦੇ ਨਾਲ ਮੀਟਿੰਗਾਂ ਵਗੈਰਾ ਦੇ ਵਿੱਚ ਦਰਸ਼ਨ ਦਿਦਾਰਿਆਂ ਦੇ ਲਈ, ਤਾਂ ਉੱਥੇ ਉਹਨਾਂ ਦੇ ਦਰਸ਼ਨ ਬਹੁਤ ਵਾਰੀ ਹੋਏ ਆ, ਫਤਿਹ ਦੀ ਸਾਂਝ ਹੋਏ ਆ, ਲੇਕਿਨ ਕੋਈ ਕਦੇ ਸਬੱਬ ਨਹੀਂ ਬਣਿਆ ਵਿਸ਼ੇਸ਼ ਲੰਬੀ ਚੌੜੀ ਗੱਲਬਾਤ ਦਾ। ਉਹਨਾਂ ਦੇ ਦਰਸ਼ਨ ਬਹੁਤ ਵਾਰੀ ਕੀਤੇ ਆ ਜੀ। ਹਾਂਜੀ।
ਤਾਂ ਦੂਸਰੀ ਸ਼ਖਸੀਅਤ ਜੇ ਮੈਂ ਗੱਲ ਕਰਾਂ ਪੰਥ ਦੀ, ਬਹੁਤ ਮਹਾਨ ਸ਼ਖਸੀਅਤ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਭਾਈ ਜੋਗਿੰਦਰ ਸਿੰਘ ਜੀ ਵੇਦਾਂਤੀ ਜੀ, ਉਹਨਾਂ ਦਾ ਵੀ ਚਲੇ ਜਾਣਾ ਪੰਥ ਲਈ ਬਹੁਤ ਹੀ ਵੱਡਾ ਘਾਟਾ ਹੈ। ਉਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਬਹੁਤ ਹੀ ਸਤਿਕਾਰਯੋਗ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ, ਸਾਬਕਾ ਜਥੇਦਾਰ ਸਿੰਘ ਸਾਹਿਬ ਗਿਆਨੀ ਜੋਗਿੰਦਰ ਸਿੰਘ ਜੀ ਵੇਦਾਂਤੀ, ਜਿਨ੍ਹਾਂ ਦੇ ਚਲਾਣੇ ਦੀ ਜਦੋਂ ਖਬਰ ਸਿੱਖ ਜਗਤ ਨੇ ਸੁਣੀ ਤੇ ਬਹੁਤ ਨਮੋਸ਼ੀ ਤੇ ਬੇਹੱਦ ਉਦਾਸ ਗਮਾਗੀਨਤਾ ਵਾਲਾ ਮਾਹੌਲ ਪੈਦਾ ਹੋਇਆ, ਕਿਉਂਕਿ ਗੁਰਬਾਣੀ ਦੇ ਉੱਚ ਕੋਟੀ ਦੇ ਗਿਆਤਾ ਸਨ, ਵਿਆਖਿਆਕਾਰ ਸਨ ਜਥੇਦਾਰ ਜੋਗਿੰਦਰ ਸਿੰਘ ਜੀ ਵੇਦਾਂਤੀ। ਲਗਭਗ ਅੱਠ ਵਰੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਹੇ, ਬਤੌਰ ਜਥੇਦਾਰ ਰਹੇ। ਉਸ ਤੋਂ ਪਹਿਲਾਂ ਉਹ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦੇ ਅਰਦਾਸੀਏ ਦੇ ਤੌਰ ਤੇ ਵੀ ਉਹਨਾਂ ਨੇ ਸੇਵਾ ਨਿਭਾਈ। ਉਪਰੰਤ ਕੁਝ ਸਮਾਂ ਗ੍ਰੰਥੀ ਦੇ ਤੌਰ ਤੇ ਵੀ ਉਹਨਾਂ ਨੇ ਸੱਚਖੰਡ ਦੇ ਵਿੱਚ ਸੇਵਾ ਨਿਭਾਈ ਤੇ ਇਸ ਦੇ ਨਾਲ ਨਾਲ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਜਿਹੜੇ ਗੁਰਦੁਆਰੇ ਸੀਗੇ ਵੱਖ-ਵੱਖ ਥਾਵਾਂ ਤੇ, ਉੱਥੇ ਵੀ ਉਹਨਾਂ ਨੇ ਬਾਖੂਬੀ ਸੇਵਾ ਨਿਭਾਈ ਅਤੇ ਬਤੌਰ ਜਥੇਦਾਰ ਰਹਿੰਦਿਆਂ ਅਕਾਲ ਤਖਤ ਸਾਹਿਬ ਦੇ ਉਹਨਾਂ ਨੇ ਗੁਰਬਾਣੀ ਦੇ ਵਿਆਖਿਆਕਾਰ ਵਜੋਂ ਗੁਰਮਤਿ ਦੇ ਜਿਹੜੇ ਹੈਗੇ ਆ ਪ੍ਰਚਾਰਕ ਪੈਦਾ ਕਰਨ ਦੇ ਲਈ ਸੈਂਕੜੇ ਹੀ ਪਾਠ ਬੋਧ ਸਮਾਗਮ, ਰਾਗੀ ਢਾਡੀਆਂ ਲਈ ਓਰੀਐਂਟੇਸ਼ਨ ਵਰਕਸ਼ਾਪਾਂ ਦੇ ਪ੍ਰਬੰਧ ਕਰਨ ਦੇ ਨਾਲ ਨਾਲ ਇੱਕ ਬਹੁਤ ਵੱਡਾ ਜਿਹੜਾ ਇਤਿਹਾਸਕ ਫੈਸਲਾ ਉਹਨਾਂ ਦੇ ਕਾਰਜਕਾਲ ਦੇ ਵਿੱਚ ਲਿਆ, ਜਿਹਦੇ ਤੋਂ ਸਿੱਖ ਜਗਤ ਨੇ ਬਹੁਤ ਵੱਡੀ ਖੁਸ਼ੀ ਮਨਾਈ ਤੇ ਸਿੱਖ ਜਗਤ ਦਾ ਜਿਹੜਾ ਸਿਰ ਪੂਰੀ ਦੁਨੀਆ ਦੇ ਵਿੱਚ ਉੱਚਾ ਹੋਇਆ ਸੀ। ਉਹ ਸੀ ਦੋ ਹਜ਼ਾਰ ਤਿੰਨ ਦੇ ਵਿੱਚ ਨਾਨਕਸ਼ਾਹੀ ਕੈਲੰਡਰ ਨੂੰ ਲਾਗੂ ਕਰਨ ਵਾਲਾ ਤਖਤ ਸ਼੍ਰੀ ਦਮਦਮਾ ਸਾਹਿਬ ਦੀ ਧਰਤੀ ਦੇ ਉੱਤੇ ਉਹ ਪਹਿਲਾ ਜਥੇਦਾਰ ਸੀ, ਜਥੇਦਾਰ ਜੋਗਿੰਦਰ ਸਿੰਘ ਵੇਦਾਂਤੀ। ਜਥੇਦਾਰ ਕਿਰਪਾਲ ਸਿੰਘ ਬਡੂੰਗਰ ਪ੍ਰਧਾਨ ਸਨ। ਸਿੰਘ ਸਾਹਿਬ ਗਿਆਨੀ ਬਲਵੰਤ ਸਿੰਘ ਨੰਦਗੜ੍ਹ ਜੀ ਉਹ ਤਖਤ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਸਨ ਤੇ ਦਮਦਮਾ ਸਾਹਿਬ ਦੀ ਧਰਤੀ ਦੇ ਉੱਤੇ ਦੋ ਹਜ਼ਾਰ ਤਿੰਨ ਦੇ ਵਿੱਚ ਨਾਨਕਸ਼ਾਹੀ ਕੈਲੰਡਰ ਨੂੰ ਲਾਗੂ ਕੀਤਾ ਜਾਂਦਾ ਹੈ, ਜਿਹੜਾ ਮੈਂ ਸਮਝਦਾ ਕਿ ਤਿੰਨ ਤੋਂ ਲਾਗੂ ਹੋ ਕੇ ਲਗਭਗ ਅੱਠ ਵਰ੍ਹੇ ਉਹ ਲਾਗੂ ਰਿਹਾ। ਪੂਰੀ ਕੌਮ ਨੇ, ਸਿੱਖ ਜਗਤ ਨੇ ਉਹਨੂੰ ਮਾਨਤਾ ਦਿੱਤੀ। ਘਰ ਘਰ ਦੇ ਵਿੱਚ ਪਹੁੰਚ ਹੋ ਗਈ ਨਾਨਕਸ਼ਾਹੀ ਕੈਲੰਡਰ ਦੀ। ਸਿੱਖ ਜਗਤ ਨੇ ਆਪਣੇ ਗੁਰੂ ਸਾਹਿਬਾਨਾਂ ਦੇ ਜਿੰਨੇ ਵੀ ਦਿਹਾੜੇ ਸੀ ਉਹ ਸਾਰੇ ਨਾਨਕਸ਼ਾਹੀ ਕੈਲੰਡਰ ਦੇ ਅਨੁਸਾਰ ਮਨਾਏ ਗਏ। ਤੇ ਉਸ ਤੋਂ ਬਾਅਦ ਕੁਝ ਕੁ ਹਾਲਾਤ, ਕੁਝ ਕੁ ਸ਼ਕਤੀਆਂ ਦੇ ਕਹਿਣ ਤੇ ਤੁਹਾਨੂੰ ਪਤਾ ਹੈ ਉਹ ਕੈਲੰਡਰ ਦੇ ਵਿੱਚ ਜਿਹੜਾ ਰਲਗੱਡ ਕੀਤਾ ਗਿਆ, ਉਹਦਾ ਕਤਲ ਕੀਤਾ ਗਿਆ। ਤੇ ਆਪਾਂ ਦੇਖ ਰਹੇ ਹਾਂ ਕਿ ਅੱਜ ਤੱਕ ਸਾਨੂੰ ਜਿਹੜੀਆਂ ਸ਼ੂਟੇਬਲ ਡੇਟਾਂ ਸਾਡੇ ਗੁਰੂ ਸਾਹਿਬਾਨ ਦੀਆਂ, ਕਈ ਵਾਰੀ ਜਿਹੜਾ ਦਿਹਾੜਾ ਹੈ ਉਹ ਸਾਲ ਦੇ ਵਿੱਚ ਦੋ ਦੋ ਵਾਰੀ ਆ ਜਾਂਦਾ, ਕਈ ਵਾਰੀ ਆਉਂਦਾ ਹੀ ਨਹੀਂ। ਸੋ ਇਹ ਸਾਡੇ ਸਿੱਖ ਜਗਤ ਲਈ ਨਮੋਸ਼ੀ ਦਾ ਵਿਸ਼ਾ ਹੈ। ਤੇ ਲੇਕਿਨ ਇਹਨੂੰ ਲਾਗੂ ਕਰਨ ਦੇ ਵਿੱਚ ਜਥੇਦਾਰ ਬਦਾਂਤੀ ਜੀ ਦਾ ਬਹੁਤ ਵੱਡਾ ਜਿਹੜਾ ਉਹ ਰੋਲ ਹੈ। ਇਸ ਤੋਂ ਇਲਾਵਾ ਉਹਨਾਂ ਨੇ ਸਿੱਖ ਪੰਥ ਦੀ ਝੋਲੀ ਦੇ ਵਿੱਚ ਕੁਝ ਰਚਨਾਵਾਂ, ਕੁਝ ਗ੍ਰੰਥ ਵੀ ਪਾਏ ਤੇ ਮੈਂ ਸਮਝਦਾ ਕਿ ਜਿਹੜੇ ਸਾਡੇ ਰਾਗੀ ਢਾਡੀਆਂ ਪ੍ਰਚਾਰਕਾਂ ਦੇ ਲਈ ਪ੍ਰੇਰਨਾ ਸਰੋਤ ਰਹਿਣਗੇ। ਸੋ ਜੋਗਿੰਦਰ ਸਿੰਘ ਬਦਾਂਤੀ ਜੀ ਦੇ ਜਾਣ ਨਾਲ ਸਾਡੇ ਸਿੱਖ ਜਗਤ ਤੇ ਕੌਮ ਨੂੰ ਮੈਂ ਸਮਝਦਾ ਕਿ ਵੱਡਾ ਘਾਟਾ ਪਿਆ। ਬੜੇ ਮਲਾਪੜੇ, ਨਿਮਰ, ਸਾਧੂ ਸੁਭਾਅ ਵਾਲੇ ਸਨ, ਕਿਉਂਕਿ ਜਥੇਦਾਰ ਆਨੰਦਗੜ੍ਹ ਜੀ ਦੇ ਨਾਲ ਅਕਸਰ ਹੀ ਉਹਨਾਂ ਨੂੰ ਉਹਨਾਂ ਨੂੰ ਮਿਲਣ ਗਿਲਣ ਦਾ ਜਿਹੜਾ ਸਬੱਬ ਬਣਦਾ ਰਿਹਾ। ਦਾਸ ਦੇ ਆਨੰਦ ਕਾਰਜ ਤੇ ਵੀ ਆ ਕੇ ਉਹਨਾਂ ਨੇ ਮੇਰੇ ਆਨੰਦ ਕਾਰਜ ਦੀ ਰਸਮ ਵੀ ਉਹਨਾਂ ਨੇ ਕਰਾਈ ਸੀ।
ਤਾਂ ਪ੍ਰਗਟ ਸਿੰਘ ਜੀ, ਜੇ ਮੈਂ ਤੀਜੀ ਸ਼ਖਸੀਅਤ ਦੀ ਗੱਲ ਕਰਾਂ ਤਾਂ ਉਹ ਨੇ ਸਰਦਾਰ ਜਰਨੈਲ ਸਿੰਘ ਜੀ। ਤਾਂ ਉਹ ਉਹਨਾਂ ਦਾ ਚਲੇ ਜਾਣਾ ਵੀ ਮੈਂ ਸੋਚ ਸਕਦਾ ਹਾਂ, ਸਮਝ ਸਕਦਾ ਔਰ ਕਹਿ ਵੀ ਸਕਦਾ ਕਿ ਸਿੱਖ ਜਗਤ ਦੇ ਲਈ ਬਹੁਤ ਵੱਡਾ ਹੀ ਇੱਕ ਘਾਟਾ ਪਿਆ ਹੈ।
ਸਿੱਖ ਨਸਲਕੁਸ਼ੀ ਨੂੰ ਦੁਨੀਆ ਤੱਕ ਉਭਾਰਨ ਵਾਲਾ ਜਰਨੈਲ ਸੀ ਸਰਦਾਰ ਜਰਨੈਲ ਸਿੰਘ, ਸਾਬਕਾ ਐਮ ਐਲ ਏ ਦਿੱਲੀ। ਮੈਂ ਆਪਣੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਦੇਖਿਆ ਹੈ ਕਿ ਕਿਸੇ ਪੱਤਰਕਾਰ ਤੋਂ ਪੋਲੀਟੀਸ਼ਨ ਨੂੰ ਗੁਰਬਾਣੀ ਦਾ ਇੰਨਾ ਗਿਆਨ, ਗੁਰਬਾਣੀ ਇੰਨੀ ਕੰਠ, ਨਿਤਨੇਮੀ ਸਿੰਘ ਖੁਦ ਹੀ ਨਹੀਂ ਬਲਕਿ ਸਾਰਾ ਪਰਿਵਾਰ ਗੁਰਬਾਣੀ ਦੇ ਇੱਕ ਇੱਕ ਸ਼ਬਦ ਨੂੰ ਯਾਦ ਕਰਨਾ ਤੇ ਆਪਣੇ ਭਾਸ਼ਣਾਂ, ਲੈਕਚਰਾਂ ਦੇ ਵਿੱਚ ਲੋਕਾਂ ਨੂੰ ਗੁਰਬਾਣੀ ਦੇ ਪ੍ਰਵਾਨ ਦੇਣੀ।
ਜੀ,
ਸੋ ਮੈਂ ਇਹ ਸਮਝਦਾ ਹਾਂ ਕਿ ਇਹ ਗੱਲ ਕੇਵਲ ਸਰਦਾਰ ਜਰਨੈਲ ਸਿੰਘ ਦੇ ਹਿੱਸੇ ਆਈ। ਕਾਫੀ ਵਾਰ ਉਹਨਾਂ ਦੇ ਨਾਲ ਮਿਲਣੀ ਹੋਈ, ਬਠਿੰਡੇ ਵੀ ਸਿੰਘ ਸਾਹਿਬ ਆਨੰਦਗੜ੍ਹ ਸਾਹਿਬ ਦੇ ਨਾਲ ਉਹਨਾਂ ਨੇ ਕਾਫੀ ਵਾਰ ਮੁਲਾਕਾਤ ਕੀਤੀ। ਪੰਜਾਬ ਦਾ ਜਦੋਂ ਰਾਜਨੀਤਿਕ ਮਾਹੌਲ ਇੱਥੇ ਚੱਲਦਾ ਸੀ, ਕਿਉਂਕਿ ਇੱਥੇ ਵੀ ਉਹ ਭਾਗੀਦਾਰ ਰਹੇ ਆਏ ਹੈ।
ਆਪਾਂ ਉਸ ਪਾਸੇ ਵੱਲ ਨਹੀਂ ਜਾਵਾਂਗੇ ਉਹ ਕਿਹੜੀ ਜਮਾਤ ਦੇ ਨਾਲ ਉਹਨਾਂ ਨੇ ਕੰਮ ਕੀਤਾ, ਲੇਕਿਨ ਮੈਂ ਸਮਝਦਾ ਕਿ ਦਿੱਲੀ ਦੇ ਵਿੱਚ ਬਤੌਰ ਪੰਥਕ ਚਿਹਰਾ, ਇੱਕ ਪੰਥਕ ਰੂਹ ਜਿਹੜੀ ਸਦਾ ਹੀ ਪੰਥ ਦੀ ਚਿੰਤਾ ਕਰਦੀ ਸੀ, ਸਾਡੀ ਪੰਥਕ ਜੁਗਤ ਦੀ ਲੜਾਈ ਲੜਦੀ ਸੀ, ਸਾਡੀ ਪੰਥਕ ਪ੍ਰਣਾਲੀ ਔਰ ਪੰਥਕ ਪੁਨਰ ਸਰਜੀਤੀ ਨੂੰ ਤਕੜਾ ਕਰਨ ਦੇ ਲਈ ਉਹ ਹਮੇਸ਼ਾ ਯਤਨਸ਼ੀਲ ਰਹਿੰਦੇ ਸੀ। ਅਜਿਹੀਆਂ ਰੂਹਾਂ ਦਾ ਦਿੱਲੀ ਵਰਗੀ ਸਟੇਟ ਦੇ ਵਿੱਚੋਂ ਸਰੀਰਕ ਤੌਰ ਤੇ ਚਲੇ ਜਾਣਾ ਇਹ ਪੰਥ ਲਈ ਬਹੁਤ ਵੱਡਾ ਘਾਟਾ ਹੈ ਪ੍ਰਿਤਪਾਲ ਜੀ। ਸੋ ਇਸ ਗੱਲ ਦਾ ਮੈਂ ਸਮਝਦਾ ਕਿ ਲੰਬੇ ਸਮੇਂ ਤੱਕ ਜਿਹੜਾ ਖਲਾ ਪੂਰਾ ਨਹੀਂ ਹੋਣਾ।
ਤਾਂ ਪ੍ਰਗਟ ਸਿੰਘ ਜੀ, ਚੌਥੀ ਸ਼ਖਸੀਅਤ ਬਾਬਾ ਛੋਟਾ ਸਿੰਘ ਜੀ ਮਸਤੂਆਣਾ ਬੁੰਗਾ ਸ਼੍ਰੀ ਤਲਵੰਡੀ ਸਾਹਿਬ ਦਮਦਮਾ ਸਾਹਿਬ ਤੋਂ ਸੀ। ਤਾਂ ਉਹਨਾਂ ਦਾ ਵੀ ਮੈਂ ਜਿੱਥੋਂ ਤੱਕ ਮੈਨੂੰ ਪਤਾ ਚੱਲਿਆ ਔਰ ਜਿੱਥੇ ਤੱਕ ਮੈਂ ਪੜ੍ਹਿਆ ਹੈ ਜਾਂ ਸੁਣਿਆ ਹੈ ਸਰ, ਤਾਂ ਉਹਨਾਂ ਦਾ ਵੀ ਇੱਕ ਸੁਭਾਅ ਸੀ ਸੇਵਾ ਤੇ ਸਿਮਰਨ ਦਾ। ਤਾਂ ਸੇਵਾ ਤੇ ਸਿਮਰਨ ਇੱਕ ਅਨਿੱਖੜਵਾਂ ਅੰਗ ਹੈ ਸਿੱਖ ਜਗਤ ਦਾ। ਤਾਂ ਉਹਨਾਂ ਦਾ ਚਲੇ ਜਾਣਾ, ਇੱਕਦਮ ਇੱਥੋਂ ਚਲੇ ਜਾਣਾ, ਫਾਨੀ ਦੁਨੀਆ ਨੂੰ ਅਲਵਿਦਾ ਕਹਿ ਜਾਣਾ ਸਿੱਖ ਕੌਮ ਲਈ ਬਹੁਤ ਵੱਡਾ ਘਾਟਾ ਹੈ। ਉਸ ਨੂੰ ਤੁਸੀਂ ਕਿਸ ਤਰ੍ਹਾਂ ਵੇਖ ਰਹੇ ਹੋ?
ਮਜ਼ਲੂਮਾਂ ਲੋੜਵੰਦਾਂ ਦੀ ਸੇਵਾ ਕਰਨ ਵਾਲੀ ਸ਼ਖਸੀਅਤ ਸੀ ਸ਼੍ਰੀਮਾਨ ਸੰਤ ਬਾਬਾ ਛੋਟਾ ਸਿੰਘ ਜੀ, ਮੁਖੀ ਬੁੰਗਾ ਮਸਤੂਆਣਾ ਤਖਤ ਸ਼੍ਰੀ ਦਮਦਮਾ ਸਾਹਿਬ। ਪ੍ਰਿਤਪਾਲ ਜੀ, ਮੈਨੂੰ ਲੰਬਾ ਸਮਾਂ ਤਖਤ ਸ਼੍ਰੀ ਦਮਦਮਾ ਸਾਹਿਬ ਵਿਖੇ ਰਹਿਣ ਦਾ ਮੌਕਾ ਮਿਲਿਆ ਜਥੇਦਾਰ ਆਨੰਦਗੜ੍ਹ ਜੀ ਕਰਕੇ, ਤੇ ਮੇਰੇ ਯਾਦ ਹੈ ਅਕਤੂਬਰ ਦੋ ਹਜ਼ਾਰ ਤੇਰਾਂ ਦੇ ਉਹ ਪਲ ਜਦੋਂ ਬੁੰਗਾ ਮਸਤੂਆਣਾ ਦੇ ਮੁੱਖ ਸੇਵਾਦਾਰ ਸ਼੍ਰੀਮਾਨ ਸੰਤ ਬਾਬਾ ਮਿੱਠਾ ਸਿੰਘ ਜੀ, ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਮਜ਼ਦ ਮੈਂਬਰ ਵੀ ਸਨ ਤੇ ਸਰੀਰਕ ਤੌਰ ਤੇ ਵਿਆਕੁਲ ਔਰ ਨਾਸਾਜ਼ ਸੀ ਉਹਨਾਂ ਦਾ ਸਰੀਰ, ਤੇ ਅਕਸਰ ਹੀ ਜਥੇਦਾਰ ਆਨੰਦਗੜ੍ਹ ਜੀ ਦੇ ਨਾਲ ਉਹਨਾਂ ਦੀਆਂ ਮੁਲਾਕਾਤਾਂ ਚੱਲਦੀਆਂ ਰਹਿੰਦੀਆਂ ਸੀ। ਕਈ ਵਾਰੀ ਉਹ ਆ ਜਾਂਦੇ ਸੀ ਰਿਹਾਇਸ਼ ਤੇ ਜਾਂ ਕਈ ਵਾਰ ਜਥੇਦਾਰ ਆਨੰਦਗੜ੍ਹ ਜੀ ਦੇ ਨਾਲ ਅਸੀਂ ਉਹਨਾਂ ਕੋਲੇ ਚਲੇ ਜਾਂਦੇ ਸੀ ਉਹਨਾਂ ਦੀ ਮਜਾਜ ਪੁਰਸ਼ੀ ਲਈ। ਦੋ ਵੱਡੇ ਕੰਮ ਜਿਹੜੇ ਮੈਂ ਆਪਣੀ ਨਜ਼ਰ ਦੇ ਵਿੱਚ ਉੱਥੇ ਦੇਖੇ ਪ੍ਰਿਤਪਾਲ ਜੀ, ਪਹਿਲਾ ਕਿ ਕਲਗੀਧਰ ਪਾਤਸ਼ਾਹ ਦਾ ਹੁਕਮ ਹੈ ਕਿ ਗੁਰੂ ਕੀ ਕਾਸ਼ੀ ਇਹ ਸਾਰੀ ਦੁਨੀਆ ਦਾ ਜਿਹੜਾ ਐਜੂਕੇਸ਼ਨ ਦਾ ਸੈਂਟਰ ਹੋਊਗਾ, ਜਿਸ ਤਰ੍ਹਾਂ ਬਨਾਰਸ ਦੇ ਵਿੱਚ ਕਾਂਸ਼ੀ ਹੈ, ਇਹ ਗੁਰੂ ਕੀ ਕਾਸ਼ੀ ਹੋਊਗੀ। ਤੇ ਤੁਸੀਂ ਦੇਖ ਰਹੇ ਹੋ ਕਿ ਹੁਣ ਉੱਥੇ ਤਿੰਨ ਯੂਨੀਵਰਸਿਟੀਆਂ ਚੱਲ ਰਹੀਆਂ, ਗੁਰੂ ਕੀ ਕਾਸ਼ੀ ਯੂਨੀਵਰਸਿਟੀ ਔਰ ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ ਕੈਂਪਸ ਹੈ, ਉਸ ਤੋਂ ਇਲਾਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਾਲਜ ਵੀ ਨੇ।
ਤੀਜੀ ਯੂਨੀਵਰਸਿਟੀ ਜਿਹੜੀ ਬਣੀ, ਅਕਾਲ ਯੂਨੀਵਰਸਿਟੀ, ਬੜੂ ਸਾਹਿਬ ਦੀ ਬ੍ਰਾਂਚ ਹੈ, ਇੱਥੇ ਬਣੀ ਹੈ। ਉਹਦੇ ਸੰਦਰਭ ਦੇ ਵਿੱਚ ਇੱਕ ਦਿਨ ਬਾਬਾ ਮਿੱਠਾ ਸਿੰਘ ਜੀ ਆਨੰਦਗੜ੍ਹ ਸਾਹਿਬ ਕੋਲੇ ਆਏ ਸ਼ਾਮ ਦੇ ਵਕਤ। ਬਾਬਾ ਜੀ, ਤੁਹਾਡੇ ਨਾਲ ਸਲਾਹ ਮਸ਼ਵਰਾ ਕਰਨਾ ਹੈ ਤੇ ਮੇਰੇ ਤੇ ਬੋਝ ਹੈ। ਸਿੰਘ ਸਾਹਿਬ ਜੀ ਕਹਿੰਦੇ, ਜੀ ਦੱਸੋ, ਕੋਈ ਗੱਲ ਨਹੀਂ। ਉਹ ਕਹਿੰਦੇ, ਬਾਬਾ ਜੀ, ਕਿ ਬੜੂ ਸਾਹਿਬ ਵਾਲੇ ਮਹਾਂਪੁਰਸ਼ ਆਪਣੇ ਮਾਲਵੇ ਦੇ ਵਿੱਚ ਯੂਨੀਵਰਸਿਟੀ ਬਣਾਉਣਾ ਚਾਹੁੰਦੇ ਆ ਤੇ ਸਾਡੇ ਕੋਲੇ ਸੁਨੇਹਾ ਆਇਆ ਕਿ ਜੇ ਬੁੰਗਾ ਮਸਤੂਆਣਾ ਸਹਿਯੋਗ ਦੇਵੇ ਤੇ ਤਖਤ ਸ੍ਰੀ ਦਮਦਮਾ ਸਾਹਿਬ ਯੂਨੀਵਰਸਿਟੀ ਬਣ ਸਕਦੀ ਹੈ। ਜਥੇਦਾਰ ਆਨੰਦਗੜ੍ਹ ਜੀ ਕਹਿੰਦੇ, ਬਾਬਾ ਜੀ, ਐਦੂੰ ਵੱਡੀ ਸੇਵਾ ਕੀ ਹੋ ਸਕਦੀ ਹੈ? ਆਪਣੇ ਸਰੀਰ ਨਾਸ਼ਵਾਨ ਹੈ, ਆਪਾਂ ਚਲੇ ਜਾਣਾ ਹੈ ਤੇ ਇਸ ਤੋਂ ਬਾਅਦ ਇੱਥੇ ਸੰਸਥਾਵਾਂ ਹੀ ਰਹਿ ਜਾਣੀਆਂ, ਤੇ ਬਾਬਾ ਜੀ ਇਹ ਸੇਵਾ ਤੁਹਾਡੇ ਹਿੱਸੇ ਆਈ ਹੈ ਤੇ ਝੋਲੀ ਦੇ ਵਿੱਚ ਪਵਾ ਲਓ। ਉਹ ਕਹਿੰਦੇ ਜੀ ਸੱਤ ਹੈ। ਚਾਲੀ ਕਿੱਲਿਆਂ ਦੀ ਮੰਗ ਰੱਖੀ ਸੀ ਬੜੂ ਸਾਹਿਬ ਯੂਨੀਵਰਸਿਟੀ ਵਾਲਿਆਂ ਨੇ ਤੇ ਕੁਝ ਦਿਨਾਂ ਦੇ ਵਿੱਚ ਬਾਬਾ ਮਿੱਠਾ ਸਿੰਘ ਨੇ ਰਜਿਸਟਰੀ ਕਰਾਤੀ। ਜਥੇਦਾਰ ਆਨੰਦਗੜ੍ਹ ਜੀ ਦੇ ਨਾਲ ਅਸੀਂ ਨਿਉ ਪੱਥਰ ਰੱਖ ਕੇ ਆਏ ਯੂਨੀਵਰਸਿਟੀ ਦਾ। ਇਹ ਦਾਸ ਦੇ ਹਿੱਸੇ ਆਈ ਗੱਲ ਕਿ ਕੌਮੀ ਜਿਹੜੀ ਸੇਵਾ ਉੱਥੇ ਅਕਾਲ ਯੂਨੀਵਰਸਿਟੀ ਵਰਗੀ ਸੰਸਥਾ ਹੁਣ ਉੱਥੇ ਚੱਲ ਰਹੀ ਹੈ, ਉਹਦੇ ਸੈਂਕੜੇ ਬੈਚ ਤੇ ਲੋੜਵੰਦ ਬੱਚੇ ਪੜ੍ਹ ਰਹੇ ਆ ਪ੍ਰਿਤਪਾਲ ਜੀ। ਦੂਜੀ ਵੱਡੀ ਜਿਹੜੀ ਗੱਲ ਹੈ, ਬਾਬਾ ਮਿੱਠਾ ਸਿੰਘ ਆਪਣੇ ਬੈਠੇ ਬੈਠੇ ਜਿਉਂਦੇ ਜੀ ਕਰ ਗਏ। ਨਹੀਂ ਤਾਂ ਆਪਾਂ ਦੇਖਦੇ ਹਾਂ ਕਿ ਅੱਜ ਦੀ ਡੇਟ ਦੇ ਵਿੱਚ ਗੁਰਦੁਆਰਾ ਸਾਹਿਬਾਨਾਂ ਖਾਸ ਕਰਕੇ ਜਿੱਥੇ ਜ਼ਿਆਦਾ ਵੱਡੀਆਂ ਜਾਇਦਾਦਾਂ ਨੇ ਉੱਥੇ ਰੌਲੇ ਪੈ ਜਾਂਦੇ ਆ। ਜਥੇਦਾਰ ਆਨੰਦਗੜ੍ਹ ਜੀ ਨੇ ਬਾਬਾ ਜੀ ਨੂੰ ਇੱਕ ਦਿਨ ਸਾਹਿਬ ਨੇ ਕਿਹਾ ਕਿ ਬਾਬਾ ਜੀ, ਤੁਹਾਡੀ ਸਿਹਤ ਹੈ ਜਿਹੜੀ ਉਹ ਨਾਸਾਜ਼ ਰਹਿੰਦੀ ਹੈ, ਐਡੀ ਵੱਡੀ ਸੰਸਥਾ ਦੀ ਸੇਵਾ ਤੁਸੀਂ ਕਰ ਚੁੱਕੇ ਹੋ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਸੰਸਥਾ ਨੇ ਬਹੁਤ ਵੱਡੀਆਂ ਸੇਵਾਵਾਂ ਕਰਨੀਆਂ, ਤੇ ਮੇਰੀ ਗੁਜ਼ਾਰਿਸ਼ ਇਹ ਹੈ, ਬੇਨਤੀ ਹੈ ਤੁਹਾਨੂੰ ਕਿ ਤੁਸੀਂ ਆਪਣੇ ਜਥੇ ਦੇ ਵਿੱਚੋਂ ਪੰਜ ਮੈਂਬਰੀ ਕਮੇਟੀ ਆਪਣੇ ਬੈਠੇ ਬੈਠੇ ਚੁਣੋ, ਪੰਜ ਪਿਆਰੇ ਚੁਣੋ, ਪੰਜ ਸਿੰਘ ਨਾਮਜ਼ਦ ਕਰੋ, ਤਾਂ ਕਿ ਕੋਈ ਇਸ ਤਰ੍ਹਾਂ ਦਾ ਭਾਣਾ ਵਾਪਰਦਾ ਹੈ ਕਿ ਕੋਈ ਬਾਅਦ ਦੇ ਵਿੱਚ ਇੱਥੇ ਰੌਲਾ ਨਾ ਪਵੇ। ਤਾਂ ਮੈਂ ਇਸ ਗੱਲ ਦੀ ਮੈਂ ਖੁਸ਼ੀ ਵੀ ਮਹਿਸੂਸ ਕਰਦਾ ਹਾਂ ਕਿ ਬਾਬਾ ਮਿੱਠਾ ਸਿੰਘ ਜੀ ਉਹ ਜਥੇਦਾਰ ਆਨੰਦਗੜ੍ਹ ਜੀ ਦੀ ਕੋਈ ਗੱਲ ਨਹੀਂ ਸੀ ਟਾਲਦੇ। ਉਹ ਕਹਿੰਦੇ ਜੀ ਸੱਤ ਬਚਨ। ਉਹਨਾਂ ਨੇ ਦੂਜੇ ਦਿਨ ਹੀ ਪੰਜ ਮੈਂਬਰੀ ਕਮੇਟੀ ਬਣਾ ਦਿੱਤੀ। ਸ਼੍ਰੀਮਾਨ ਸੰਤ ਬਾਬਾ ਛੋਟਾ ਸਿੰਘ ਜੀ, ਬਾਬਾ ਕਾਕਾ ਸਿੰਘ ਜੀ, ਹੈੱਡ ਗ੍ਰੰਥੀ ਮਸਤੂਆਣੇ ਦੇ ਬਾਬਾ ਤੇਜਾ ਸਿੰਘ ਜੀ ਤੇ ਗੁਰਬਖਸ਼ ਸਿੰਘ ਗ੍ਰੰਥੀ ਤੇ ਸੰਤ ਸਿੰਘ ਪਟਵਾਰੀ ਜਿਹੜੇ ਭੂੰਦੜ ਦੇ ਸਨ, ਉਹਨਾਂ ਦੇ ਫਾਦਰ ਸਾਹਿਬ ਉੱਥੇ ਸੇਵਾ ਕਰਦੇ ਸੀ ਬਤੌਰ ਰਾਗੀ। ਪੰਜ ਮੈਂਬਰੀ ਕਮੇਟੀ ਬਣਾਤੀ ਤੇ ਕੁਝ ਦਿਨਾਂ ਬਾਅਦ ਹੀ ਸਰੀਰ ਛੱਡਣ ਤੋਂ ਪਹਿਲਾਂ ਉਹ ਪੰਜਾਂ ਸਿੰਘਾਂ ਨੂੰ ਨਾਲ ਲੈ ਕੇ ਸਹਾਇਤਾ ਦੇ ਨਾਲ ਤਖਤ ਦਮਦਮਾ ਸਾਹਿਬ ਉਹਨਾਂ ਨੇ ਮੱਥਾ ਟੇਕਿਆ। ਆਨੰਦਗੜ੍ਹ ਸਾਹਿਬ ਨੇ ਉਹਨਾਂ ਨੂੰ ਸਿਰੋਂ ਪਾਓ ਦੀ ਬਖਸ਼ਿਸ਼ ਕੀਤੀ ਪੰਜਾਂ ਸਿੰਘਾਂ ਨੂੰ, ਤੇ ਉਹਨਾਂ ਦੇ ਚਲਾਣੇ ਤੋਂ ਬਾਅਦ ਹਦਾਇਤ ਵੀ ਕੀਤੀ ਗਈ ਸੀ ਕਿ ਮੇਰੇ ਤੋਂ ਬਾਅਦ ਜਦੋਂ ਮੇਰਾ ਸਰੀਰ ਨਾ ਰਿਹਾ ਤਾਂ ਤੁਸੀਂ ਪੰਜਾਂ ਨੇ ਇੱਕ ਮੁਖੀ ਚੁਣਨਾ ਆਪਣੇ ਵਿੱਚੋਂ ਹੀ, ਜਿਹੜਾ ਸਾਰੇ ਦੇਖ ਰੇਖ ਕਰੇਗਾ ਵਿਕਾਸ ਕਾਰਜਾਂ ਦੀ। ਇਸੇ ਤਰ੍ਹਾਂ ਹੀ ਹੋਇਆ। ਬਾਅਦ ਦੇ ਵਿੱਚ ਅਕਤੂਬਰ ਤੇਰਾਂ ਨੂੰ ਮਹਾਂਪੁਰਸ਼ਾਂ ਦੇ ਚਲਾਣੇ ਤੋਂ ਬਾਅਦ, ਬਾਬਾ ਮਿੱਠਾ ਸਿੰਘ ਦੇ ਚਲਾਣੇ ਤੋਂ ਬਾਅਦ, ਤਾਂ ਜਿਹੜੀ ਬੁੰਗੇ ਦੀ ਸੇਵਾ ਉਹ ਪੰਜਾਂ ਸਿੰਘਾਂ ਨੇ ਬੈਠ ਕੇ ਸਰਬਸੰਮਤੀ ਨਾਲ ਸ਼੍ਰੀਮਾਨ ਸੰਤ ਬਾਬਾ ਛੋਟਾ ਸਿੰਘ ਨੂੰ ਦਿੱਤੀ। ਅਕਤੂਬਰ ਤੇਰਾਂ ਤੋਂ ਲੈ ਕੇ ਮਈ ਇੱਕੀ ਤੱਕ ਲਗਭਗ ਸਾਢੇ ਅੱਠ ਨੌ ਵਰੇ ਬੁੰਗੇ ਮਸਤੂਆਣੇ ਦੀ ਬਾਖੂਬੀ ਸੇਵਾ ਬਾਬਾ ਛੋਟਾ ਸਿੰਘ ਨੇ ਨਿਭਾਈ। ਇਹਦੇ ਨਾਲ ਨਾਲ ਆਪਣੇ ਨੇੜੇ ਇੱਥੇ ਸਥਾਨ ਹੈ ਗੁਰਦੁਆਰਾ ਤਿੱਤਰਸਰ, ਜਿਹਦੇ ਮੁਖੀ ਬਾਬਾ ਅੰਗਰੇਜ਼ ਸਿੰਘ ਜੀ ਚਲਾਣਾ ਕਰ ਗਏ ਸੀ, ਉਹ ਵੀ ਸਿੱਖ ਸੰਗਤਾਂ ਨੇ ਸੇਵਾ ਬੁੰਗੇ ਮਸਤੂਆਣਾ ਨੂੰ ਸੌਂਪੀ, ਉਹ ਵੀ ਬਾਬਾ ਜੀ ਨਿਭਾ ਰਹੇ ਸੀ। ਔਰ ਇੱਕ ਨਗਰ ਹੈ ਸੰਗਰੂਰ ਦੇ ਵਿੱਚ ਸਾਰੋਂ, ਉੱਥੇ ਵੀ ਸੇਵਾ ਬਾਬਾ ਜੀ ਦੇਖ ਰੇਖ ਕਰਦੇ ਸੀ। ਸੋ ਮੇਰੇ ਕਹਿਣ ਦਾ ਭਾਵ ਇਹ ਹੈ ਕਿ ਸ਼੍ਰੀਮਾਨ ਸੰਤ ਬਾਬਾ ਛੋਟਾ ਸਿੰਘ ਜੀ ਬੇਹੱਦ ਸ਼ਰੀਫ, ਨਿਮਰ, ਮਲਾਪੜੇ ਤੇ ਮਿਲਣਸਾਰ ਸੁਭਾਅ ਵਾਲੇ ਵਿਅਕਤੀ ਸਨ। ਇਲਾਕੇ ਦੇ ਜਿੰਨੇ ਵੀ ਰਾਜਨੀਤਿਕ, ਧਾਰਮਿਕ ਤੇ ਸਮਾਜਿਕ ਲੋਕ ਸੀ, ਉਹਨਾਂ ਦੇ ਵਿੱਚ ਉਹਨਾਂ ਦਾ ਬਹੁਤ ਅੱਛਾ ਪਿਆਰ, ਸਤਿਕਾਰ ਤੇ ਰਸੂਖ ਸੀ। ਇਹ ਬਹੁਤ ਵੱਡੀ ਗੱਲ ਹੈ ਅੱਜ ਦੇ ਸਮੇਂ ਦੇ ਵਿੱਚ, ਕਿਉਂਕਿ ਬਹੁਤੇ ਸੰਤ ਮਹਾਂਪੁਰਸ਼ ਵੀ ਆਪਾਂ ਦੇਖਦੇ ਹਾਂ ਕਿ ਧੜਿਆਂ ਦੇ ਸ਼ਿਕਾਰ ਹੋ ਗਏ, ਲੇਕਿਨ ਉਹਨਾਂ ਨੇ ਕਦੇ ਮਾਥੇ ਵੱਟ ਨਹੀਂ ਪਾਇਆ ਸੀ। ਸੋ ਇਸ ਤਰ੍ਹਾਂ ਦੀਆਂ ਸ਼ਖਸੀਅਤਾਂ ਦਾ ਪ੍ਰਿਤਪਾਲ ਜੀ ਚਲੇ ਜਾਣਾ, ਮੈਂ ਸਮਝਦਾ ਕਿ ਸਰੀਰ ਤਾਂ ਆਉਂਦੇ ਜਾਂਦੇ ਰਹਿੰਦੇ ਨੇ, ਅਸੀਂ ਸਾਰਿਆਂ ਨੇ ਚਲੇ ਜਾਣਾ, ਤੇ ਪੰਥ ਲਈ ਇੱਕ ਬਹੁਤ ਵੱਡਾ ਖਲਾਅ ਪੈਦਾ ਹੋ ਜਾਂਦਾ ਹੈ, ਕਿਉਂਕਿ ਇਹ ਚਲਦੀਆਂ ਫਿਰਦੀਆਂ ਸੰਸਥਾਵਾਂ ਹੁੰਦੀਆਂ ਨੇ। ਇਹੋ ਜਿਹੇ ਲੋਕ ਸੈਂਕੜੇ ਲੋਕਾਂ ਲਈ ਪ੍ਰੇਰਨਾ ਸਰੋਤ ਹੁੰਦੇ ਆ। ਸ਼੍ਰੀਮਾਨ ਸੰਤ ਬਾਬਾ ਛੋਟਾ ਸਿੰਘ ਜੀ ਨੇ ਇਲਾਕੇ ਦੇ ਵਿੱਚ ਸੈਂਕੜੇ ਹੀ ਵਿਦਿਆਲੇ ਤੇ ਸੈਂਕੜੇ ਹੀ ਸੰਤ ਮਹਾਂਪੁਰਸ਼ ਉੱਥੇ ਪੜ੍ਹ ਕੇ ਗਏ ਨੇ। ਜਾਣਕਾਰੀ ਵਾਸਤੇ ਮੈਂ ਦੱਸ ਦਿੰਦਾ ਕਿ ਸੰਤ ਰਣਜੀਤ ਸਿੰਘ ਢੱਡਰੀਆਂ ਵਾਲੇ, ਬਾਬਾ ਟੇਕ ਸਿੰਘ ਧਨੌਲੇ ਵਾਲੇ, ਬਾਬਾ ਬੂਟਾ ਸਿੰਘ ਗੁਲਥੜੀ ਵਾਲੇ, ਜਿਹੜੇ ਅੱਜ ਕੱਲ੍ਹ ਸ਼੍ਰੋਮਣੀ ਕਮੇਟੀ ਦੇ ਮੀਤ ਪ੍ਰਧਾਨ ਵੀ ਰਹੇ ਆ ਪਿੱਛੇ ਜੇ, ਇਹ ਸਾਰੀਆਂ ਸ਼ਖਸੀਅਤਾਂ ਬੁੰਗੇ ਮਸਤੂਆਣੇ ਦੇ ਵਿਦਿਆਰਥੀ ਰਹੇ ਨੇ, ਇਹ ਸਾਰੇ ਇੱਥੇ ਪੜ੍ਹੇ ਨੇ। ਸੋ ਬੁੰਗੇ ਮਸਤੂਆਣੇ ਦਾ ਮਾਲਵੇ ਇਲਾਕੇ ਦੇ ਵਿੱਚ ਔਰ ਤਖਤ ਦਮਦਮਾ ਸਾਹਿਬ ਦੇ ਵਿੱਚ ਬਹੁਤ ਵੱਡਾ ਅਹਿਮ ਸਥਾਨ ਹੈ। ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲਿਆਂ ਨੇ ਇਹ ਉਹਨਾਂ ਨੇ ਸਾਰੇ ਇਹ ਉਦਮ ਉਪਰਾਲਾ ਕੀਤਾ ਸੀ, ਬੁੰਗਾ ਇੱਥੇ ਕਾਇਮ ਹੋਇਆ ਸੀ। ਜ਼ਿਆਦਾ ਪਿਛੋਕੜ ਵੱਲ ਕਿਸੇ ਦਿਨ ਫੇਰ ਜਾਵਾਂਗੇ, ਕਿਉਂਕਿ ਹੋਰ ਵੀ ਬੁੰਗੇ ਇੱਥੇ ਬਾਰਾਂ ਬੁੰਗੇ ਪ੍ਰਚਲਿਤ ਸਨ। ਉਹ ਥੋੜ੍ਹਾ ਜਿਹਾ ਵਿਸਥਾਰ ਦਾ ਵਿਸ਼ਾ ਹੈ, ਉਹ ਕਿਸੇ ਦਿਨ ਫੇਰ ਗੱਲਬਾਤ ਆਪਾਂ ਕਰਾਂਗੇ ਜੀ। ਧੰਨਵਾਦ।
ਤਾਂ ਪਰਗਟ ਸਿੰਘ ਜੀ, ਅੰਤ ਦੇ ਵਿੱਚ ਮੈਂ ਤੁਹਾਡੇ ਤੋਂ ਇਹ ਜਾਣਨਾ ਚਾਹਾਂਗਾ ਕਿ ਦੇਖੋ, ਸਰੀਰ ਨਾਸਵਾਨ ਹੈ, ਜਿਸ ਤਰ੍ਹਾਂ ਆਪਾਂ ਨੂੰ ਵੀ ਪਤਾ ਹੈ ਆਪਾਂ ਇੱਕ ਦਿਨ ਇੱਕ ਨਾ ਇੱਕ ਦਿਨ ਸਭ ਨੇ ਚਲੇ ਜਾਣਾ ਹੈ। ਤਾਂ ਦੇਖੋ, ਇੱਥੇ ਪੰਥ ਦੇ ਵਿੱਚ ਜੋ ਸ਼ਖਸੀਅਤਾਂ ਆਈਆਂ, ਉਹਨਾਂ ਨੇ ਆਪਣਾ ਸਾਰਾ ਯੋਗਦਾਨ ਪੰਥ ਨੂੰ ਉੱਚਾ ਔਰ ਸੁੱਚਾ ਰੱਖਣ ਦੇ ਲਈ ਪਾਇਆ। ਤਾਂ ਅੱਜ ਤੁਸੀਂ ਕੀ ਅਪੀਲ ਕਰ ਰਹੇ ਹੋ ਪੰਥਕ ਸ਼ਖਸੀਅਤਾਂ ਨੂੰ ਔਰ ਕੀ ਕਹਿਣਾ ਚਾਹੁੰਦੇ ਹੋ ਪੰਥ ਨੂੰ ਕਿ ਕਿਸ ਤਰ੍ਹਾਂ ਦੇ ਕਾਰਜ ਹੋਣੇ ਚਾਹੀਦੇ ਹਨ ਔਰ ਕਿਸ ਤਰ੍ਹਾਂ ਦੇ ਕੰਮ ਹੋਣੇ ਚਾਹੀਦੇ ਹਨ ਤਾਂ ਜੋ ਸਿੱਖ ਕੌਮ ਦਾ ਜੋ ਨਾਮ ਹੈ ਉਹ ਪੂਰੇ ਸੰਸਾਰ ਦੇ ਵਿੱਚ ਇੱਕ ਸੱਚੇ ਔਰ ਸੁੱਚੀ ਕੌਮ ਦੇ ਨਾਮ ਨਾਲ ਜਾਣਿਆ ਜਾਵੇ?
ਸਿੱਖ ਪੰਥ ਦੇ ਵਿੱਚ ਪ੍ਰਿਤਪਾਲ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਪਾਤਸ਼ਾਹ ਦੇ ਸਮੇਂ ਕਵੀ ਰਾਜ ਨਿਹਾਲ ਸਿੰਘ ਹੋਏ ਨੇ, ਜਿਨ੍ਹਾਂ ਨੇ ਇੱਕ ਦਿਨ ਬੜੇ ਵਿਰਾਗ ਦੇ ਵਿੱਚ ਮੁਖਾਤਬ ਹੋ ਕੇ ਕਲਗੀਧਰ ਪਾਤਸ਼ਾਹ ਨੂੰ ਕਿਹਾ, ਬਿਆਨ ਕੀਤਾ ਕਿ ਗੁਰੂ ਗੋਬਿੰਦ ਸਿੰਘ ਹਾਥ ਜੋਰ ਜੋਰ ਕਹੂੰ, ਗੁਰੂ ਗੋਬਿੰਦ ਸਿੰਘ ਹਾਥ ਜੋੜ ਜੋੜ ਕਹੂੰ, ਆਪਕੇ ਬਚਨ ਕੀ ਪ੍ਰਤੀਤ ਕੌਣ ਮਾਨੇਗੋ। ਪੰਥ ਕੀ ਰੱਖੋ ਤੋ ਗ੍ਰੰਥ ਕੀ ਰਹੇਗੀ ਨਾਥ, ਪੰਥ ਜੋ ਨਾ ਰਹਾ ਤੋ ਗ੍ਰੰਥ ਕੌਣ ਮਾਨੇਗੋ। ਅੱਜ ਸਭ ਤੋਂ ਵੱਡੀ ਲੋੜ ਹੈ, ਦੇਖੋ ਗੁਸਤਾਖੀ ਮਾਫ ਕਰਨਾ, ਪਿਛਲੇ ਸੱਤ ਸਾਲ ਤੋਂ ਲਗਾਤਾਰ ਜਿਹੜਾ ਸਾਡਾ ਸਿੱਖ ਜਗਤ ਹੈ, ਸਾਡੀ ਕੌਮ ਹੈ, ਉਹ ਸਾਡਾ ਇਸ਼ਟ ਸਾਡੇ ਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਨੂੰ ਲੈ ਕੇ ਅਸੀਂ ਸਾਰੇ ਇੱਕ ਦੂਜੇ ਨੂੰ ਜ਼ਿੰਮੇਵਾਰ ਠਹਿਰਾ ਰਹੇ ਹਾਂ, ਭਾਵੇਂ ਰਾਜਨੀਤਿਕ ਲੋਕ, ਭਾਵੇਂ ਧਾਰਮਿਕ ਲੋਕ ਤੇ ਭਾਵੇਂ ਸਮਾਜਿਕ ਅਸੀਂ ਲੋਕ।
ਜੀ ਜੀ।
ਲੇਕਿਨ ਜੂਨ ਵੀਹ ਸੌ ਪੰਦਰਾਂ ਤੋਂ ਲੈ ਕੇ ਮਈ ਵੀਹ ਸੌ ਇੱਕੀ ਤੱਕ ਛੇ ਸੱਤ ਵਰ੍ਹਿਆਂ ਦੇ ਵਿੱਚ ਅਸੀਂ ਆਇਡੈਂਟੀਫਾਈ ਨਹੀਂ ਕਰ ਸਕੇ ਕੌਣ ਦੋਸ਼ੀ ਹੈ। ਜਿਹੜਾ ਦੋਸ਼ੀ ਹੈ ਉਹਨੂੰ ਸਜ਼ਾਵਾਂ ਨਹੀਂ ਦੇ ਸਕੇ। ਕਿਤੇ ਨਾ ਕਿਤੇ ਮੈਂ ਸਮਝਦਾ ਹੈ ਕਿ ਸਾਡੀ ਜਿਹੜੀ ਪੰਥਕ ਜੁਗਤ ਹੈ, ਪੰਥਕ ਪ੍ਰਣਾਲੀ ਹੈ, ਉਹ ਬਹੁਤ ਜ਼ਿਆਦਾ ਕਮਜ਼ੋਰ ਹੋ ਗਈ। ਕਿਉਂਕਿ ਪਹਿਲੇ ਸਮਿਆਂ ਦੇ ਵਿੱਚ ਉੱਨੀ ਸੌ ਚਾਲੀ ਦਾ ਸਮਾਂ ਦੇਖੋ, ਜੇ ਮੱਸਾ ਰੰਗੜ ਦਰਬਾਰ ਸਾਹਿਬ ਦੀ ਬੇਹੁਰਮਤੀ ਕਰਦਾ ਹੈ
ਜੀ
ਤੇ ਭਾਈ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਨੇ ਕਿਸੇ ਨੇ ਉਹਨਾਂ ਨੇ ਕਿਸੇ ਦਾ ਇੰਤਜ਼ਾਰ ਨਹੀਂ ਕੀਤਾ, ਕੋਈ ਬਿਆਨ ਨਹੀਂ ਦਿੱਤਾ, ਕਿਸੇ ਤੋਂ ਮੰਗ ਨਹੀਂ ਕੀਤੀ।
ਸਰ ਜੀ ਜੀ
ਉਹ ਸੀ ਪੰਥਕ ਜੁਗਤ।
ਉਦੋਂ ਪੰਥਕ ਦ੍ਰਿਸ਼ਟੀ ਅਨੁਸਾਰ ਸਜ਼ਾਵਾਂ ਦਿੱਤੀਆਂ ਜਾਂਦੀਆਂ ਸੀ, ਪੰਥਕ ਫੈਸਲੇ ਹੁੰਦੇ ਸੀ ਤੇ ਕਿਸੇ ਦੀ ਜੁਰਤ ਨਹੀਂ ਸੀ ਕਿ ਉਹ ਬਦਫੈਲੀ ਕਰੇ, ਬੇਹੁਰਮਤੀ ਕਰੇ। ਸਾਡੇ ਗੁਰੂ ਸਾਹਿਬਾਨ ਸਾਡੀ ਪੰਥਕ ਜੁਗਤ, ਪੰਥਕ ਪ੍ਰਣਾਲੀ ਦੀ ਅਜ਼ਮਤ ਨੂੰ ਕੋਈ ਨੀਵਾਂ ਦਿਖਾਉਣ ਦੀ ਜੁਰਤ ਨਹੀਂ ਸੀ ਕਰਦਾ, ਕਿਉਂਕਿ ਉਦੋਂ ਪੰਥ ਖੁਦ ਫੈਸਲੇ ਲੈਣ ਜੋਗਾ ਸੀ। ਅੱਜ ਵਿਡੰਬਣਾ ਹੈ ਕਿ ਪੰਥ ਡੈਮੋਕ੍ਰੇਸੀ ਦੇ ਨਾਂ ਤੇ ਸਰਕਾਰਾਂ ਵੱਲ ਦੇਖ ਰਿਹਾ ਹੈ। ਰਾਜਨੀਤੀ ਐਸ ਕਦਰ ਤੱਕ ਡੁੱਬ ਗਈ ਕਿ ਅੱਜ ਅਸੀਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਬੇਅਦਬੀ ਹੋ ਰਹੀ ਹੈ। ਜਿੰਨਾ ਚਿਰ ਸਾਡੀ ਪੰਥਕ ਜੁਗਤ, ਪੰਥਕ ਪ੍ਰਣਾਲੀ ਤਕੜਾ ਨਹੀਂ ਹੁੰਦੀ, ਸਾਡੇ ਕਿਰਦਾਰ ਨਹੀਂ ਉੱਚੇ ਹੁੰਦੇ, ਤਾਂ ਮੈਂ ਸਮਝਦਾ ਕਿ ਅਜਿਹੀਆਂ ਗੱਲਾਂ ਵੀ ਵਾਪਰਦੀਆਂ ਰਹਿਣਗੀਆਂ। ਤੇ ਸਤਿਗੁਰੂ ਸੁਮੱਤ ਬਖਸ਼ੇ, ਖੁਆਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਏ।
ਤਾਂ ਪ੍ਰਗਟ ਸਿੰਘ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਕਿ ਤੁਸੀਂ ਇਸ ਮਾਧਿਅਮ ਰਾਹੀਂ, ਮੇਰੇ ਚੈਨਲ ਦੇ ਮਾਧਿਅਮ ਰਾਹੀਂ ਤੁਸੀਂ ਲੋਕਾਂ ਤੱਕ ਉਹਨਾਂ ਪੰਥਕ ਸ਼ਖਸੀਅਤਾਂ ਦੇ ਸੰਖੇਪ ਦੇ ਵਿੱਚ ਜਾਣਕਾਰੀ ਦਿੱਤੀ, ਜਿਨ੍ਹਾਂ ਲੋਕਾਂ ਨੂੰ ਬਾਬਾ ਛੋਟਾ ਸਿੰਘ ਜੀ ਬਾਰੇ ਨਹੀਂ ਸੀ ਪਤਾ, ਅਕਾਲ ਤਖਤ ਦੇ ਸਾਬਕਾ ਜਥੇਦਾਰ ਜੋਗਿੰਦਰ ਸਿੰਘ ਵੇਦਾਂਤੀ ਜੀ ਬਾਰੇ ਨਹੀਂ ਸੀ ਪਤਾ। ਜੇ ਮੈਂ ਗੱਲ ਕਰਾਂ ਤਾਂ ਤੁਸੀਂ ਉਹਨਾਂ ਦੀਆਂ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਵੀ ਇਹਨਾਂ ਦੇ ਰੂਬਰੂ ਕਰਵਾਇਆ। ਤਾਂ ਤੁਹਾਡਾ ਇੱਥੇ ਪਹੁੰਚਣ ਤੇ ਮੈਂ ਇੱਕ ਵਾਰ ਫੇਰ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।